Kangana Ranaut ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਮਾਮਲਾ ਉਹੀ ਹੈ ਜਿਹੜਾ ਮਾਨਹਾਨੀ ਦਾ ਕੇਸ ਸੀਗਾ ਤੇ ਹੁਣ ਬੀਤੀ ਕੱਲ ਬਠਿੰਡਾ ਦੀ ਅਦਾਲਤ ਦੇ ਵਿੱਚ ਸੁਣਵਾਈ ਹੋਈ ਤੇ ਉੱਥੇ ਕੰਗਨਾ ਨੂੰ ਅਦਾਲਤ ਨੇ ਚੰਗੀ ਝਾੜ ਪਾਈ ਹੈ। ਕੰਗਨਾ ਦੇ ਵਕੀਲ ਨੂੰ ਚੰਗੀਆਂ ਗੱਲਾਂ ਵੀ ਸੁਣਨੀਆਂ ਪਈਆਂ, ਕਿਉਂਕਿ ਅਦਾਲਤ ਵੱਲੋਂ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਕੰਗਨਾ ਰਣੌਤ ਨੂੰ ਪੇਸ਼ ਹੋਣਾ ਹੀ ਪਵੇਗਾ, ਜੇਕਰ ਪੇਸ਼ ਨਹੀਂ ਹੋਏ ਤਾਂ ਕੰਗਨਾ ਦੇ ਗ੍ਰਿਫਤਾਰੀ ਦੇ ਵਾਰੰਟ ਕੱਢੇ ਜਾਣਗੇ। ਤਾਂ ਇਹ ਕਾਰਵਾਈ ਕੱਲ ਹੋਈ। ਦੱਸ ਦਈਏ ਕਿ ਕਿਸਾਨ ਅੰਦੋਲਨ ਵੇਲੇ ਇੱਕ ਜਿਹੜੇ ਬਜ਼ੁਰਗ ਮਾਤਾ ਸੀਗੇ ਮਹਿੰਦਰ ਕੌਰ, ਉਹਨਾਂ ਨੂੰ ਉਹਨਾਂ ਦੇ ਬਾਰੇ ਗਲਤ ਟਿੱਪਣੀ ਕੰਗਨਾ ਰਣੌਤ ਵੱਲੋਂ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਕੰਗਨਾ ਰਣੌਤ ਦੇ ਖਿਲਾਫ ਦੋ ਹਜ਼ਾਰ ਵੀਹ ਦੇ ਵਿੱਚ ਹੀ ਕੇਸ ਜਿਹੜਾ ਹੈ ਉਹ ਪਾਇਆ ਗਿਆ ਸੀਗਾ ਮਾਨਹਾਨੀ ਦਾ ਬਠਿੰਡਾ ਦੀ ਅਦਾਲਤ ਦੇ ਵਿੱਚ, ਤੇ ਕੰਗਨਾ ਰਣੌਤ ਵੱਲੋਂ ਹਾਈ ਕੋਰਟ ਵਿੱਚ ਜਾ ਕੇ ਉਸ ਕੇਸ ਨੂੰ ਚੁਣੌਤੀ ਦਿੱਤੀ ਗਈ ਤੇ ਉਸ ਤੋਂ ਬਾਅਦ ਕੇਸ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ ਤੋਂ ਬਾਅਦ ਫਿਰ ਦੁਬਾਰਾ ਤੋਂ ਕੇਸ ਕੇਸ ਬਠਿੰਡਾ ਦੀ ਅਦਾਲਤ 'ਚ ਸ਼ੁਰੂ ਹੋਇਆ ਤੇ ਹੁਣ ਬੀਤੀ ਕੱਲ ਜਿਹੜੀ ਸੁਣਵਾਈ ਹੋਈ ਉਹਦੇ ਵਿੱਚ ਅਦਾਲਤ ਨੇ ਚੰਗੀ ਝਾੜ ਕੰਗਨਾ ਰਣੌਤ ਦੀ ਲਗਾਈ ਤੇ ਕੰਗਨਾ ਰਣੌਤ ਨੂੰ ਇਹ ਚੇਤਾਇਆ ਵੀ ਹੈ ਕਿ ਤੁਹਾਨੂੰ ਪੇਸ਼ ਹੋਣ ਲਈ ਖੁਦ ਆਣਾ ਪਵੇਗਾ, ਵੀਡੀਓ ਕਾਲ ਜ਼ਰੀਏ ਤੁਸੀਂ ਪੇਸ਼ ਨਹੀਂ ਹੋ ਪਾਵੋਗੇ। ਤੇ ਇਸ ਦੇ ਬਾਰੇ ਗੱਲਬਾਤ ਕਰਦਿਆਂ ਕੰਗਨਾ ਦੇ ਵਕੀਲ ਨੇ ਕਿਹਾ ਸੀ ਕਿ ਉਹ ਸੰਸਦ ਨੇ, ਇਸ ਕਰਕੇ ਉਹ ਵਕੀਲ ਉਹ ਸਿਰਫ ਵੀਸੀ ਜ਼ਰੀਏ ਪੇਸ਼ ਹੋ ਚੁੱਕੇ ਨੇ। ਤੇ ਉਧਰ ਹੀ ਜਿਹੜੇ ਮਹਿੰਦਰ ਕੌਰ ਦੇ ਵਕੀਲ ਨੇ ਉਹਨਾਂ ਨੇ ਕਿਹਾ, ਰਘੁਬੀਰ ਸਿੰਘ, ਉਹਨਾਂ ਨੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤੇ ਨਾਲ ਉਹਨਾਂ ਨੇ ਅਦਾਲਤ ਨੂੰ ਇਹ ਵੀ ਕਿਹਾ ਕਿ ਇਤਿਹਾਸ 'ਚ ਇਹ ਕਦੀ ਨਹੀਂ ਹੋਇਆ ਕਿ ਕੋਈ ਪਹਿਲੀ ਪੇਸ਼ੀ ਦੇ ਵਿੱਚ ਹੀ ਉਸ ਨੂੰ ਛੂਟ ਮਿਲ ਜਾਵੇ। ਤੇ ਇਸੇ ਕਰਕੇ ਜਿਹੜਾ ਅਦਾਲਤ ਹੈ, ਅਦਾਲਤ ਵੱਲੋਂ ਇਸ ਦਾ ਸੰਗਿਆਨ ਲੈਂਦੇ ਹੋਏ ਹੁਣ ਕੰਗਨਾ ਰਣੌਤ ਨੂੰ ਚੇਤਾਇਆ ਤੇ ਨਾਲ ਆਰਡਰ ਵੀ ਤੇ ਹੁਕਮ ਵੀ ਜਾਰੀ ਕੀਤੇ ਨੇ ਕਿ ਅਗਲੀ ਪੇਸ਼ੀ ਤੇ ਤੁਹਾਨੂੰ ਤੁਹਾਨੂੰ ਅਦਾਲਤ 'ਚ ਪੇਸ਼ ਹੋਣਾ ਪਵੇਗਾ। ਹੁਣ ਇਹ ਅਗਲੀ ਸੁਣਵਾਈ ਸਤਾਈ ਅਕਤੂਬਰ ਨੂੰ ਹੋਵੇਗੀ। ਦੱਸ ਦਈਏ ਕਿ ਇਹ ਮਾਮਲਾ ਲਗਾਤਾਰ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਬੀਬੀਆਂ ਪ੍ਰਦਰਸ਼ਨ ਕਰ ਰਹੀਆਂ ਸੀ, ਉਦੋਂ ਕੰਗਨਾ ਰਣੌਤ ਵੱਲੋਂ ਕੇਂਦਰ ਸਰਕਾਰ ਦੇ ਹੱਕ ਦੇ ਵਿੱਚ ਆ ਕੇ ਮਹਿਲਾਵਾਂ ਦੇ ਖਿਲਾਫ ਗਲਤ ਟਿੱਪਣੀ ਕੀਤੀ ਗਈ ਸੀ। ਇੱਕ ਨਹੀਂ, ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਸੀਗੀਆਂ, ਜਿਸ ਦਾ ਜਿਸ ਦਾ ਵਿਰੋਧ ਵੀ ਕੰਗਨਾ ਨੂੰ ਕਈ ਵਾਰ ਪੰਜਾਬ ਦੇ ਵਿੱਚ ਝੱਲਣਾ ਪੈ ਚੁੱਕਾ ਹੈ। ਤੇ ਮਹਿੰਦਰ ਕੌਰ ਬੀਬੀ ਵੱਲੋਂ ਇਹ ਕੇਸ ਲਗਾਇਆ ਸੀ ਮਾਨਹਾਨੀ ਦਾ, ਜਿਸ ਦੇ ਵਿੱਚ ਕੰਗਨਾ ਰਣੌਤ ਵੱਲੋਂ ਉਸ ਬੀਬੀ ਨੂੰ ਸੌ ਸੌ ਰੁਪਏ ਲੈ ਕੇ ਧਰਨੇ ਦੇ ਵਿੱਚ ਆਉਣ ਲਈ ਇਹ ਇਹ ਸ਼ਬਦ ਯੂਜ਼ ਕੀਤੇ ਗਏ ਸੀਗੇ ਤੇ ਇਸੇ ਦਾ ਹੀ ਕੇਸ ਅਜੇ ਤੱਕ ਚੱਲ ਰਿਹਾ ਹੈ ਤੇ ਹੁਣ ਕੰਗਨਾ ਰਣੌਤ ਨੂੰ ਅਗਲੀ ਤਰੀਕ ਤੇ ਖੁਦ ਪੇਸ਼ ਹੋਣ ਲਈ ਕਿਹਾ ਗਿਆ ਹੈ। ਹੁਣ ਵੇਖਣਾ ਹੋਵੇਗਾ ਕਿ ਸਤਾਈ ਅਕਤੂਬਰ ਨੂੰ ਕੰਗਨਾ ਰਣੌਤ ਬਠਿੰਡਾ ਦੀ ਅਦਾਲਤ 'ਚ ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ।